ਇਸ ਟਾਈਮ ਜਿਹੜਾ ਲਾਸਟ ਆਫ ਵੀਕ ਰੱਖੜੀ ਦਾ ਹੁੰਦਾ, ਇਹਦੇ 'ਚ mostly gift hamper, gift bag ਬੱਚਿਆਂ ਦੇ ਫੈਂਸੀ ਤੋਂ ਫੈਂਸੀ ਲੋਕ ਪਸੰਦ ਕਰਦੇ ਨੇ। ਰੱਖੜੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਡਿਮਾਂਡਿੰਗ ਰਹਿੰਦੀ ਹੈ ਹਰ ਸੀਜ਼ਨ ਦੇ ਵਿੱਚ, ਉਹ ਧਾਗੇ ਦੀ ਹੀ ਰਹਿੰਦੀ ਹੈ। ਭੈਣ ਭਰਾ ਦੇ ਰਿਸ਼ਤੇ ਨੂੰ ਰੱਖੜੀ ਦੇ ਤਿਉਹਾਰ ਤੋਂ ਵਧੀਆ ਕੋਈ ਉਹਦਾ ਪ੍ਰਤੀਕ ਨਹੀਂ ਜੀ। ਚਾਅ ਚੜ੍ਹ ਜਾਂਦਾ ਭੈਣਾਂ ਨੂੰ ਜਦੋਂ ਰੱਖੜੀ ਆਉਂਦੀ ਹੈ। ਭੈਣਾਂ ਦਾ ਮਨ ਦਾ ਇੰਨਾ ਕੁ ਪਿਆਰ ਭਰਾ ਲਈ ਹੁੰਦਾ ਕਿ ਉਹ ਉਸ ਦੀ ਕੀਮਤ ਨੂੰ ਫਿਰ ਧਿਆਨ 'ਚ ਨਹੀਂ ਰੱਖਦੀ। ਜੇ ਉਸ ਨੂੰ ਆਪਣੇ ਭਰਾ ਦੇ ਲਈ ਕੋਈ ਰੱਖੜੀ ਪਸੰਦ ਆ ਜਾਂਦੀ ਹੈ ਬਾਜ਼ਾਰ ਦੇ ਵਿੱਚ, ਤੇ ਉਸ ਦੀ ਉਹ ਕੀਮਤ ਉਸ ਦੇ ਲਈ ਅਹਿਮੀਅਤ ਨਹੀਂ ਰੱਖਦੀ, ਉਹਦਾ ਪਿਆਰ ਉਸ ਦੇ ਵਿੱਚ ਜ਼ਿਆਦਾ ਅਹਿਮੀਅਤ ਰੱਖਦਾ ਜੀ। ਦਿਨ ਤਿਉਹਾਰ ਇੱਕ ਇਸ ਤਰ੍ਹਾਂ ਦਾ ਤਿਉਹਾਰ ਹੁੰਦਾ ਜਿਹਦੇ ਵਿੱਚ ਆਮ ਦਿਨਾਂ ਤੋਂ ਜ਼ਿਆਦਾ ਉਹਨੂੰ ਥੋੜ੍ਹੀ ਇਨਕਮ ਮਿਲਦੀ ਹੈ। ਜ਼ਰੂਰ ਜ਼ਰੂਰ ਕਰਦੀ ਹੈ ਜੀ।
ਜਾਂ ਕਰਦੀ ਹੈ ਤੁਹਾਡੇ ਤੋਂ?
ਆਨਲਾਈਨ ਮਾਰਕੀਟ ਵੀ ਤੇ ਇਹਨਾਂ ਛੋਟੇ ਦੁਕਾਨਦਾਰਾਂ ਦੀ ਸੇਲ ਨੂੰ ਹੀ ਲੈ ਕੇ ਜਾ ਰਹੀ ਹੈ। ਛੋਟੇ ਦੁਕਾਨਦਾਰ ਨੂੰ ਆਨਲਾਈਨ ਇਫੈਕਟ ਕਰਦਾ ਤੇ ਸਭ ਨੂੰ ਫਰਕ ਪੈਂਦਾ ਜੀ ਇਸ ਚੀਜ਼ ਦਾ।
ਅਕਸਰ ਗੱਲ ਕਰਦੇ ਆ ਜਦੋਂ ਤਿਉਹਾਰਾਂ ਦੀ, ਤਾਂ ਇੱਕ ਪਵਿੱਤਰ ਤਿਉਹਾਰ ਰਕਸ਼ਾ ਬੰਧਨ, ਜਿਹੜਾ ਕਿ ਰੱਖੜੀ ਦਾ ਤਿਉਹਾਰ ਜਿਹੜਾ, ਉਹ ਇੱਕ ਆਪਣੀ ਇੱਕ ਅਹਿਮ ਖਾਸੀਅਤ ਰੱਖਦਾ, ਕਿਉਂਕਿ ਇੱਕ ਭੈਣ ਭਰਾਵਾਂ ਦੇ ਇੱਕ ਆਪਸੀ ਪਿਆਰ, ਆਪਣਾ ਰਿਸ਼ਤਾ ਜਿਹੜਾ ਉਹ ਦਰਸਾਉਂਦਾ, ਔਰ ਉਸ ਦੀਆਂ ਹੀ ਕਹਿ ਸਕਦੇ ਹਾਂ ਕਿ ਤਿਆਰੀਆਂ ਜਾਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲਣੀਆਂ ਸ਼ੁਰੂ ਹੋ ਚੁੱਕੀਆਂ। ਅਸੀਂ ਵੀ ਬਟਾਲਾ ਦੇ ਸਟਾਕਿਸਟ ਜਿਹੜੇ ਨੇ ਉਹਨਾਂ ਦੇ ਨਾਲ ਗੱਲ ਕਰਾਂਗੇ, ਜਿਹੜੇ ਕਿ ਹਰ ਸਾਲ ਰੱਖੜੀਆਂ ਦੇ ਤਿਉਹਾਰ ਨੂੰ ਲੈ ਕੇ ਕੋਈ ਨਾ ਕੋਈ ਨਵਾਂ ਟ੍ਰੈਂਡ ਜਾਂ ਜੋ ਨਵੀਂ ਇੱਕ ਵੈਰਾਈਟੀ ਚਾਹੀਦੀ ਹੁੰਦੀ ਆ, ਉਹ ਡਿਵੈਲਪ ਕਰਦੇ ਨੇ ਜਾਂ ਉਹ ਬਾਜ਼ਾਰਾਂ ਦੇ ਵਿੱਚ ਪ੍ਰੋਵਾਈਡ ਕਰਦੇ ਨੇ। ਉਹਨਾਂ ਨਾਲ ਹੀ ਗੱਲ ਕਰਦੇ ਆ। ਭਾਜੀ, ਪਹਿਲੇ ਤੇ ਆਪਣੇ ਬਾਰੇ ਥੋੜਾ ਦੱਸ ਦਿਓ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਪੰਕਜ ਹੈ ਜੀ, ਸ਼੍ਰੀ ਰਾਮ ਰਾਖੀ ਬਟਾਲਾ ਤੋਂ ਜੀ।
ਅੱਛਾ ਪੰਕਜ ਜੀ, ਰੱਖੜੀਆਂ ਦਾ ਟ੍ਰੈਂਡ ਜਦੋਂ ਵੀ ਆਪਾਂ ਆਉਂਦੇ ਆ, ਸਾਲ ਬਾਅਦ ਆ ਤੁਹਾਡੇ ਕੋਲ ਜ਼ਰੂਰ ਆਉਂਦੇ ਆ, ਤਾਂ ਹਰ ਵਾਰ ਤਕਰੀਬਨ ਚੇਂਜ ਹੀ ਦੇਖਣ ਨੂੰ ਮਿਲਦਾ।
ਚੇਂਜ ਦੇਖੋ ਜੀ, ਚੇਂਜ ਹੀ ਇੱਕ ਜ਼ਿੰਦਗੀ ਦਾ ਨਿਯਮ ਹੈ, ਸੰਸਾਰ ਦਾ ਨਿਯਮ ਹੈ। ਕੁਛ ਟਾਈਮ ਪਹਿਲਾਂ ਤੁਸੀਂ ਕਸਟਮਰਾਂ ਦੇ ਵਿਊ ਲਿੱਤੇ, ਉਹ ਮਾਰਕੀਟ ਦੀ ਡਿਮਾਂਡ ਨੂੰ ਕਿਸ ਤਰ੍ਹਾਂ ਸੋਹਣੇ ਤਰੀਕੇ ਨਾਲ ਦੱਸ ਰਹੇ ਕਿ ਲੋਕ ਕਦੀ ਲਾਲ ਰੰਗ ਨੂੰ ਪਸੰਦ ਕਰਦੇ ਨੇ ਤੇ ਕਦੀ ਮਲਟੀ ਕਲਰਸ ਨੂੰ ਪਸੰਦ ਕਰਦੇ ਨੇ। ਇਹਨਾਂ ਦੇ ਹੀ ਜਿਹੜੇ ਰੁਝਾਨ ਜਾਂ ਇਹਨਾਂ ਦੇ ਜੋ ਮੈਸੇਜ ਹੁੰਦੇ ਆ ਕਸਟਮਰ ਦੇ, ਉਹਨੂੰ ਪੂਰਾ ਕਰਨਾ ਸਾਡਾ ਦੁਕਾਨਦਾਰੀ ਦਾ ਇੱਕ ਨਿਯਮ ਹੈ ਜਾਂ ਅਸੀਂ ਉਹਨੂੰ ਪੂਰਾ ਕਰਦੇ as per as demand of customer. Customer ਕੀ ਭਾਲਦਾ, ਉਸ ਤਰ੍ਹਾਂ ਦਾ ਕੋਸ਼ਿਸ਼ ਕਰੀਦੀ ਆਪਣੇ ਵੱਲੋਂ ਬੈਸਟ ਤੋਂ ਬੈਸਟ ਕਰੀਏ ਕਿ ਉਹਨਾਂ ਨੂੰ, ਕਸਟਮਰ ਨੂੰ ਅੱਛੀ ਚੀਜ਼ ਪ੍ਰੋਵਾਈਡ ਕਰਾ ਸਕੀਏ ਜੀ।
ਇਸ ਵੇਲੇ ਕਿਹਦੀ ਜ਼ਿਆਦਾ ਡਿਮਾਂਡ ਕਹਿ ਸਕਦੇ ਹਾਂ, ਮੰਗ ਜਿਹੜੀ ਹੈ?
ਦੇਖੋ ਜੀ, ਇਸ ਟਾਈਮ ਜਿਹੜਾ ਲਾਸਟ ਆਫ ਵੀਕ ਰੱਖੜੀ ਦਾ ਹੁੰਦਾ, ਇਹਦੇ 'ਚ mostly gift hamper, gift bag ਬੱਚਿਆਂ ਦੇ ਫੈਂਸੀ ਤੋਂ ਫੈਂਸੀ ਲੋਕ ਪਸੰਦ ਕਰਦੇ ਨੇ। ਉਹਦੇ ਲਈ ਵੀ ਅਸੀਂ ਕੁਛ ਹਲਕੀ ਰੇਂਜ, ਕੁਛ ਮਹਿੰਗੀ ਰੇਂਜ ਦੇ ਰੈਡੀ ਕਰਕੇ ਰੱਖੇ ਹੁੰਦੇ ਨੇ। ਉਹਨਾਂ ਪ੍ਰੋਵਾਈਡ ਕਰਾਉਣਾ ਹੀ ਸਾਡਾ ਕੰਮ ਹੈ ਜੀ, ਕਿਉਂਕਿ ਸਾਡੇ ਤੋਂ ਜਿਹੜੇ ਦੁਕਾਨਦਾਰ ਨੇ ਜੋ ਮੰਗਣਾ, ਕੋਸ਼ਿਸ਼ ਕਰਨੀ ਹੈ ਕਿ ਉਸ ਚੀਜ਼ ਨੂੰ ਉਹਨਾਂ ਨੂੰ ਦਿੱਤਾ ਜਾਵੇ ਜੀ।
ਬਿਲਕੁਲ, ਮੈਂ ਦੇਖਦਾ ਪਿਆ ਸੀ ਕਿ ਜਿਹੜੀਆਂ ਮੌਲੀ ਜਿੱਦਾਂ ਧਾਗੇ ਵਾਲੀ ਰੱਖੜੀ ਜਿਹੜੀ ਆ, ਉਹ ਜ਼ਿਆਦਾ ਸ਼ਾਇਦ ਡਿਮਾਂਡਿੰਗ 'ਚ ਹੈ।
ਧਾਗਾ ਰੱਖੜੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਡਿਮਾਂਡਿੰਗ ਰਹਿੰਦੀ ਹੈ ਹਰ ਸੀਜ਼ਨ ਦੇ ਵਿੱਚ, ਉਹ ਧਾਗੇ ਦੀ ਹੀ ਰਹਿੰਦੀ ਹੈ। ਧਾਗਾ ਬੰਨ੍ਹਣ ਦੀ ਕੁਛ ਸਰਵਿਸ ਪਰਸਨਸ ਆ, ਕੁਛ ਬਿਜ਼ਨਸ ਪਰਸਨਸ ਆ, ਕੁਛ ਬੱਚੇ ਸਕੂਲ ਜਾ ਰਹੇ ਨੇ। ਰੱਖੜੀ ਫਿਰ ਵੀ ਉਹਨਾਂ ਨੂੰ ਉਤਾਰ ਕੇ ਮਾਰਕੀਟ 'ਚ ਜਾਣਾ ਪਏਗਾ, ਸਕੂਲ ਜਾਣਾ ਪਏਗਾ। ਧਾਗਾ ਬੰਨ੍ਹਿਆ ਰਹਿੰਦਾ ਲਾਸਟ ਤੱਕ, ਜਦੋਂ ਤੱਕ ਉਹ ਚਾਹੁੰਦੇ ਨੇ। ਸਲੀਕ ਹੁੰਦਾ, ਛੋਟਾ ਹੁੰਦਾ, ਬੱਝਿਆ ਰਹਿੰਦਾ ਜੀ। ਰੱਖੜੀ ਦੇ ਵਿੱਚ ਰੱਖੜੀ ਜਾਂ ਧਾਗੇ, ਧਾਗੇ ਦੇ ਵਿੱਚ ਸਭ ਤੋਂ ਜ਼ਿਆਦਾ ਫਿਰ ਧਾਗਾ ਹੀ ਡਿਮਾਂਡੇਬਲ ਹੁੰਦਾ।
ਉਹਦੇ ਵਿੱਚ ਵੀ ਤੇ ਫਿਰ ਵੈਰਾਈਟੀ ਕੋਈ।
ਉਸ ਦੇ ਵਿੱਚ ਅੱਜ ਜਿਸ ਤਰ੍ਹਾਂ ਬੜੇ ਬੜੇ ਅੱਛੇ ਪਿਆਰੇ ਕਲਰਸ ਆ ਗਏ ਆ, ਲਾਈਟ ਕਲਰ ਆ ਗਏ ਨੇ, ਕੋਈ ਬਲੂ, ਪਿੰਕ, ਯੈਲੋ, ਲੋਕ ਪਸੰਦ ਕਰਦੇ ਨੇ ਇਹਨਾਂ ਚੀਜ਼ਾਂ ਨੂੰ। ਰੈੱਡ ਬਹੁਤ ਸਮੇਂ ਵਿਕਿਆ, ਲਾਲ ਅੱਜ ਵੀ ਵਿਕਦਾ। ਲਾਲ ਜਿਹੜਾ ਵਾ ਉਹ ਜਿਸ ਬੰਦੇ ਨੇ ਲਾਲ ਲੈਣਾ ਜੀ, ਕਸਟਮਰ ਨੇ, ਉਹਨੇ ਲਾਲ ਲੈਣਾ, ਲੇਕਿਨ ਉਹਦੇ ਨਾਲ ਨਾਲ ਇਹ ਕਲਰ ਜਿਹੜੇ ਕਦੀ ਨਹੀਂ ਸੀ ਵਿਕਦੇ, ਅੱਜ ਉਹ ਵਿਕਣੇ ਸ਼ੁਰੂ ਹੋ ਗਏ।
ਬਿਲਕੁਲ, ਇੱਕ ਰਿਸ਼ਤਾ ਭੈਣ ਭਰਾਵਾਂ ਦਾ।
ਭੈਣ ਭਰਾ ਦੇ ਰਿਸ਼ਤੇ ਨੂੰ ਰੱਖੜੀ ਦੇ ਤਿਉਹਾਰ ਤੋਂ ਵਧੀਆ ਕੋਈ ਉਹਦਾ ਪ੍ਰਤੀਕ ਨਹੀਂ ਜੀ। ਚਾਅ ਚੜ੍ਹ ਜਾਂਦਾ ਭੈਣਾਂ ਨੂੰ ਜਦੋਂ ਰੱਖੜੀ ਆਉਂਦੀ ਹੈ, ਅਸੀਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣੀ ਹੈ। ਉਹਨਾਂ ਦੇ ਲਈ ਬਹੁਤ ਤੋਂ ਬਹੁਤ ਸੋਹਣੀ ਰੱਖੜੀ ਜਿਹੜੀ ਹੈ ਉਹ ਪਰਚੇਸਿੰਗ ਹੁੰਦੀ ਹੈ। ਭੈਣਾਂ ਦਾ ਮਨ ਦਾ ਇੰਨਾ ਕੁ ਪਿਆਰ ਭਰਾ ਲਈ ਹੁੰਦਾ ਕਿ ਉਹ ਉਸਦੀ ਕੀਮਤ ਨੂੰ ਫਿਰ ਧਿਆਨ 'ਚ ਨਹੀਂ ਰੱਖਦੀ। ਜੇ ਉਸ ਨੂੰ ਆਪਣੇ ਭਰਾ ਦੇ ਲਈ ਕੋਈ ਰੱਖੜੀ ਪਸੰਦ ਆ ਜਾਂਦੀ ਹੈ ਬਾਜ਼ਾਰ ਦੇ ਵਿੱਚ, ਤੇ ਉਸਦੀ ਉਹ ਕੀਮਤ ਉਸ ਦੇ ਲਈ ਅਹਿਮੀਅਤ ਨਹੀਂ ਰੱਖਦੀ, ਉਹਦਾ ਪਿਆਰ ਉਸ ਦੇ ਵਿੱਚ ਜ਼ਿਆਦਾ ਅਹਿਮੀਅਤ ਰੱਖਦਾ ਜੀ।
ਕਿਉਂਕਿ ਕੋਈ ਸਮਾਂ ਸੀ ਕਿ ਫੋਮ ਵਾਲੀ ਰੱਖੜੀ ਵੀ ਹੁੰਦੀ ਸੀ, ਅੱਜ ਕੀ ਉਹਦੀ ਵੀ ਮੰਗ ਹੈਗੀ ਹੈ।
ਸਮਾਂ ਦੇਖੋ ਸਰ, ਸਮਾਂ ਬਦਲ ਗਿਆ, ਲੋਕਾਂ ਦੇ ਟੇਸਟ ਬਦਲ ਗਏ। ਅੱਜ ਬਹੁਤ ਮਹਿੰਗੀ ਤੋਂ ਮਹਿੰਗੀ ਰੱਖੜੀ ਵੀ ਵਿਕਦੀ ਹੈ ਜੀ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਜੋ ਤੁਸੀਂ ਕਹਿ ਰਹੇ ਹੋ ਸੱਚ ਗੱਲ ਹੈ। ਰੱਖੜੀ ਦੇ ਵਿੱਚ ਕੀਮਤ ਅੱਜ ਕਾਫੀ ਉੱਪਰ ਤੱਕ ਚਲੇ ਜਾਂਦੀ ਹੈ, 100 ਰੁਪਇਆ ਪੀਸ, 200 ਰੁਪਏ ਪੀਸ। ਤੁਸੀਂ ਹੁਣੀ ਉਹਨਾਂ ਦੇ ਵਿਊ ਲਿੱਤੇ ਦੁਕਾਨਦਾਰਾਂ ਦੇ, ਉਹ ਕਹਿ ਰਹੇ ਨੇ ਕਿ ਅੱਜ 500 ਰੁਪਏ ਪੀਸ ਵੀ ਗਾਹਕ ਨੂੰ ਦੱਸੀ, ਉਹ ਕਹਿੰਦਾ ਦੇ ਦਿਓ। ਹਰ ਤਰ੍ਹਾਂ ਦੀ ਦੁਨੀਆ ਜੀ, ਕੋਈ ਹਲਕੀ ਲੈਣ ਵਾਲੀ ਵੀ ਹੈ, ਕੋਈ ਮਹਿੰਗੀ ਲੈਣ ਵਾਲੀ ਵੀ ਹੈ।
ਬੱਚਿਆਂ ਦੀ ਡਿਮਾਂਡ ਵੱਖਰੀ ਰਹਿੰਦੀ, ਕਾਰਟੂਨਸ ਵਾਲੀ ਜਾਂ ਕੁਛ।
ਬੱਚਿਆਂ ਦੀ ਡਿਮਾਂਡ ਕਾਰਟੂਨਸ ਦੀ ਰਹਿੰਦੀ ਜਾਂ ਗਿਫਟ ਹੈਂਪਰ ਦੀ ਹੀ ਰਹਿੰਦੀ ਹੈ, ਜਿਸ ਦੇ ਵਿੱਚ ਚਾਕਲੇਟ, ਟੌਫੀਜ਼ ਵਗੈਰਾ, ਲੋਲੀਪੌਪ ਹੁੰਦੇ ਨੇ। ਬੱਚਾ ਉਸ ਨੂੰ ਖਿੱਚ ਕੇ ਮਤਲਬ ਅਟਰੈਕਟਿਵ ਹੁੰਦਾ ਕਿ ਆਹ ਮੈਨੂੰ ਲੈ ਦਿਓ ਜੀ, ਆਪਣੇ ਮਾਂ ਪਿਓ ਨੂੰ ਕਹੂਗਾ। ਉਹ ਗਿਫਟ ਹੈਂਪਰ ਵੀ ਕੁਛ ਰੈਡੀ ਕਰਨੇ ਪੈਂਦੇ ਨੇ, ਕਿਉਂਕਿ ਫੇਰ ਗੱਲ ਉੱਥੇ ਆ ਕੇ ਰੁਕ ਜਾਂਦੀ ਜੀ, ਡਿਮਾਂਡ ਜੋ ਨੀਚੇ ਦੁਕਾਨਦਾਰ ਸਾਡੇ ਤੋਂ ਆ ਕੇ ਮੰਗਦਾ, ਸਾਨੂੰ ਉਸ ਚੀਜ਼ ਨੂੰ ਉਹਨਾਂ ਨੂੰ ਦੇਣਾ ਹੀ ਪੈਂਦਾ ਜੀ।
ਕਿਤੇ ਨਾ ਕਿਤੇ ਆਨਲਾਈਨ ਮਾਰਕੀਟਿੰਗ ਜਿਹੜੀ ਚੱਲਦੀ ਪਈ ਆ, ਉਹ ਅਸਰ ਕਰੇਗੀ ਜਾਂ ਕਰਦੀ ਹੈ ਤੁਹਾਡੇ ਤੇ?
ਜ਼ਰੂਰ ਜ਼ਰੂਰ ਕਰਦੀ ਹੈ ਜੀ। ਆਨਲਾਈਨ ਮਾਰਕੀਟ ਵੀ ਤੇ ਇਹਨਾਂ ਛੋਟੇ ਦੁਕਾਨਦਾਰਾਂ ਦੀ ਸੇਲ ਨੂੰ ਹੀ ਲੈ ਕੇ ਜਾ ਰਹੀ ਹੈ। ਉਹੀ ਕਸਟਮਰ ਆ ਜਿਹੜਾ ਘਰ ਬੈਠੇ ਆਨਲਾਈਨ ਤੋਂ ਮੰਗਵਾ ਰਿਹਾ। ਜੇ ਉਹ ਇਹ ਆਨਲਾਈਨ ਸੇਲ ਨਾ ਹੋਏ ਤੇ ਉਹੀ ਕਸਟਮਰ ਬਾਜ਼ਾਰ ਜਾਂਦਾ, ਦੁਕਾਨਾਂ ਤੋਂ ਲੈਂਦਾ, ਉਹ ਦੁਕਾਨਦਾਰ ਦੇ ਘਰ ਰੋਟੀ ਜਾਂਦੀ ਹੈ, ਪੈਸਾ ਜਾਂਦਾ, ਉਹੀ ਆਨਲਾਈਨ ਵੱਡੀਆਂ ਕੰਪਨੀਆਂ ਲੈ ਜਾਂਦੀਆਂ। ਇਫੈਕਟ ਤੇ ਪੈਂਦਾ ਹੀ ਹੈ ਜੀ। ਹਰ ਚੀਜ਼ ਦਾ ਇੱਕ ਅੱਛਾ ਤੇ ਇੱਕ ਬੁਰਾ ਇਫੈਕਟ ਹੈ। ਅੱਛਾ ਇਫੈਕਟ ਹੈ ਵਾ, ਜੇ ਕੋਈ ਘਰੋਂ ਨਿਕਲਣ ਦੇ ਕਾਬਿਲ ਨਹੀਂ ਜਾਂ ਘਰ ਇਕੱਲਾ, ਉਹ ਆਪਣੇ ਘਰ ਨੂੰ ਨਹੀਂ ਛੱਡ ਕੇ ਜਾ ਸਕਦਾ, ਸੇਫਟੀ ਲਈ ਨਹੀਂ ਛੱਡ ਕੇ ਜਾ ਸਕਦਾ, ਉਹ ਆਨਲਾਈਨ ਮੰਗਵਾ ਲੇਗਾ। ਕੁਛ ਲੋਕ ਇਸ ਤਰ੍ਹਾਂ ਦੇ ਨੇ, ਆਨਲਾਈਨ ਤੋਂ ਨਫ਼ਰਤ ਕਰਦੇ ਨੇ। ਉਹ ਕਹਿੰਦੇ ਨੇ ਛੋਟਾ ਸਾਡਾ ਦੁਕਾਨਦਾਰ ਭਰਾ ਜਿਹੜਾ ਰੋਟੀ ਕਮਾਉਣ ਲਈ ਆਪਣੀ ਸਾਰੀ 8 ਘੰਟੇ ਦੀ ਡਿਊਟੀ ਦੇ ਰਿਹਾ, 12 ਘੰਟੇ ਦੀ ਡਿਊਟੀ ਦੇ ਰਿਹਾ, ਉਹਨਾਂ ਤੋਂ ਜਾ ਕੇ ਪਰਚੇਜ਼ ਕਰਦੇ ਨੇ। ਹਰ ਤਰ੍ਹਾਂ ਦਾ ਤੁਹਾਨੂੰ ਦੇਖੋ ਜੀ ਇਫੈਕਟ ਅੱਛਾ ਤੇ ਬੁਰਾ ਮਿਲਦਾ ਜੀ।
ਲੇਕਿਨ ਕਈ ਦੁਕਾਨਦਾਰ ਵੀ ਤੇ ਇਹੋ ਜਿਹੇ ਹੋਣਗੇ ਨਾ ਜਿਹੜੇ ਹਰ ਸਾਲ ਇਹ ਦਿਨ ਦੀ ਉਡੀਕ ਕਰਦੇ ਆ ਕਿ ਰੱਖੜੀ ਆਏਗੀ ਤੇ ਆਪਾਂ ਦੀ ਦੁਕਾਨਦਾਰੀ, ਕਿਉਂਕਿ ਉਹ ਪੈਟ ਦੁਕਾਨਾਂ ਵੀ ਜੁੜੀਆਂ ਹੋਈਆਂ ਸ਼ਾਇਦ ਸਾਲਾਂ ਤੋਂ।
ਦੇਖੋ ਸਰ, ਇਸ ਤਰ੍ਹਾਂ ਜੀ, ਦੁਕਾਨਦਾਰ ਦੀ ਜਿਹੜੀ ਦੁਕਾਨ ਹੈ ਨਾ, ਉਹਦੀ ਸਾਰੀ ਜ਼ਿੰਦਗੀ ਦਾ ਉਹ ਇੱਕ ਬੇਸ ਆ। ਉਹਨੇ ਉੱਥੋਂ ਬੱਚੇ ਪੜ੍ਹਾਉਣੇ, ਵਿਆਹ ਕਰਨੇ, ਘਰ ਦੇ ਖਰਚੇ ਚਲਾਉਣੇ। ਦਿਨ ਤਿਉਹਾਰ ਇੱਕ ਇਸ ਤਰ੍ਹਾਂ ਦਾ ਤਿਉਹਾਰ ਹੁੰਦਾ ਜਿਹਦੇ ਵਿੱਚ ਆਮ ਦਿਨਾਂ ਤੋਂ ਜ਼ਿਆਦਾ ਉਹਨੂੰ ਥੋੜ੍ਹੀ ਇਨਕਮ ਮਿਲਦੀ ਹੈ, ਉਮੀਦ ਹੁੰਦੀ ਹੈ। ਲੇਕਿਨ ਜੇ ਉਹਨੂੰ ਛੋਟੇ ਦੁਕਾਨਦਾਰ ਨੂੰ ਆਨਲਾਈਨ ਇਫੈਕਟ ਕਰਦਾ ਤੇ ਸਭ ਨੂੰ ਫਰਕ ਪੈਂਦਾ ਜੀ ਇਸ ਚੀਜ਼ ਦਾ।
ਬਿਲਕੁਲ, ਤੁਸੀਂ ਦੇਖਿਆ ਹੀ ਹੈ ਕਿ ਆਪਾਂ ਗੱਲ ਵੀ ਕਰਦੇ ਆ ਉਹਨਾਂ ਲੋਕਾਂ ਨਾਲ ਜਿਹੜੇ ਦੁਕਾਨਦਾਰ ਨੇ, ਉਹਨਾਂ ਨੂੰ ਇਹ ਵੀ ਇਕੱਲੇ ਇਕੱਲੇ ਰੱਖੜੀ ਚੁਣਦੇ ਪਏ ਸੀ। ਮੇਰੇ ਖਿਆਲ ਨਾਲ ਸ਼ਾਇਦ ਇਹ ਗਾਹਕ ਦੀ ਹੀ ਮੰਗ ਰਹਿੰਦੀ ਹੈ।
ਹਾਂਜੀ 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 ਹਾਂਜੀ। ਤੇ ਪਤਾ ਕੀ ਹੈ, ਗੱਲ ਇਹ ਹੈ ਕਿ ਐਤਕੀ ਸੀਜ਼ਨ ਪਤਾ ਨਹੀਂ ਕਹਿੰਦੇ ਲਾਲ ਰੱਖੜੀ ਨਹੀਂ ਤੱਕ ਤੱਕ ਨਹੀਂ ਬੰਨਣਾ, ਤੇ ਗਾਹਕ ਕੱਲ੍ਹ ਵੀ ਆਇਆ, ਕੱਲ੍ਹ ਵੀ ਕਹਿੰਦਾ ਧਾਗਾ ਲਾਲ ਹੀ ਬੰਨਣਾ ਸਾਨੂੰ।
ਕਈ ਮਤਲਬ ਕਈ ਸੋਚ ਹੈਗੀ ਵੱਖੋ ਵੱਖ।
ਸੋ ਹਾਂ, ਸੋਚ ਹੈਗੀ ਆਪਾਂ ਆਪਣੀ, ਤੇ ਸਾਰੇ ਨੂੰ ਆਖ ਵੱਖੋ ਵੱਖ ਦਿਖਾਓ ਰੱਖੇ ਵੱਖੋ ਤਾਂ ਫਿਰ ਉਹ ਲੈਂਦੇ ਗੱਲ ਤੁਸੀਂ ਲੈਂਦੇ ਨਹੀਂ ਜਾਏ।
ਹਾਂ, ਤੇ ਉਹ ਵੀ ਸਮਾਂ ਸੀ ਜਦੋਂ ਫੋਮ ਵਾਲੀ ਰੱਖੜੀ ਵੀ ਹੁੰਦੀ ਸੀ,
ਉਹ ਆਹੋ ਜੀ, ਫੋਨ ਵਾਲੀ ਰੱਖੜੀ ਭੇਜੀ, ਫੋਨ ਵਾਲੇ ਢੇਰਾ ਢੇਰ ਵੇਚਣੇ ਆ, ਉਹ ਵਿਕਦੀ ਦੀ ਬਹੁਤ ਸਸਤੀ ਸੀ। ਸੋ 500 ਰੁਪਏ ਲੈਂਦੇ, ਬਾਈ ਡੱਬੇ ਭਰ ਜਾਣੇ ਕਿੰਨੇ ਉਹ ਰੱਖੜੀ ਦੇ।
ਬੱਚਿਆਂ ਦੀ ਡਿਮਾਂਡ ਵੱਖਰੀ ਹੋਊਗੀ,
ਹਾਂ, ਬੱਚੇ ਡਿਮਾਂਡ ਵੱਖਰੀ, ਬੱਚੇ ਹੁਣ ਹੁਣ ਲਾਈਟ ਵਾਲ ਚੱਲਦੇ ਪਈ, ਹੋਰ ਚੀਜ਼ਾਂ ਮਤਲਬ ਟੈਡੀ ਬੈਰੀਆਂ, ਹੋਰ ਵੱਖੋ ਆਈਟਮਾਂ ਚੱਲਦੀਆਂ ਜੀ।
ਕਿਉਂਕਿ ਹੁਣ ਮੈਂ ਵੇਖਦਾ ਪਿਆ ਇੱਥੇ ਗਿਫਟ ਪੈਕ ਵੀ ਬਣੇ ਹੋਏ ਆ ਅਕਸਰ।
ਹਾਂਜੀ ਹਾਂਜੀ ਹਾਂਜੀ।
ਅੱਗੇ ਤੇ ਹੁੰਦਾ ਸੀ ਨਾ ਕਿ ਮਠਾਈ ਦੇ ਡੱਬੇ ਨਾਲ ਲੈ ਕੇ ਜਾਣੇ, ਬੱਚਿਆਂ ਦੇ ਗਿਫਟ ਪੈਕ ਹੀ ਵੱਖਰੇ ਬਣੇ ਨੇ।
ਨਹੀਂ, ਮਠਿਆਈ ਤੇ ਚਲੋ ਵੱਖਰੀ ਅਲੱਗ ਹੋ ਗਈ ਨਾ ਜੀ, ਇਹ ਗਿਫਟ ਤੇ ਹੋਰ ਹੋ ਗਈ ਨਾ ਜੀ।
ਹਾਂ ਹਾਂ, ਕਿ ਬੱਚਿਆਂ ਦੀ ਮਤਲਬ ਜਿਹੜੀ ਆਪਣੀ ਡਿਮਾਂਡ ਆ ਉਹ ਵੱਖਰੀ ਹੈ
ਹਾਂਜੀ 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 ਹਾਂਜੀ।
ਜੀ। ਕਿੱਦਾਂ ਦੇਖਦੇ ਪਏ ਹੋ ਅੱਜ ਰੱਖੜੀ ਦਾ ਤਿਉਹਾਰ ਆ, ਬਾਜ਼ਾਰਾਂ ਦੇ ਵਿੱਚ ਵੀ ਰੌਣਕਾਂ ਸ਼ੁਰੂ ਹੋ ਹੀ ਗਈਆਂ ਲਗਭਗ, ਕਿੱਦਾਂ ਦੇਖਦੇ ਹਾਂ ਆਪਾਂ ਅੱਜ?
ਪਹਿਲਾਂ ਪਹਿਲਾਂ ਤਾਂ ਸਾਰਿਆਂ ਨੂੰ ਰਕਸ਼ਾ ਬੰਧਨ ਦੇ ਇਸ ਪਵਿੱਤਰ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਰਕਸ਼ਾ ਬੰਧਨ ਦਾ ਤਿਉਹਾਰ ਬਹੁਤ ਪਵਿੱਤਰ ਤਿਉਹਾਰ ਹੈ। ਇਹਦੇ ਵਿੱਚ ਭੈਣਾਂ ਭਾਈਆਂ ਜਿਹੜਾ ਬਣਿਆ ਪਿਆਰ ਆ ਨਾ, ਉਹ ਦਿਖਦਾ, ਅਸਲ 'ਚ ਦਿਖਦਾ। ਕੁਛ ਅਸੀਂ ਆ ਸਮਾਜਿਕ ਤੌਰ 'ਤੇ ਦੇਖਦੇ ਹਾਂ ਵੀ ਇਹ ਰਿਸ਼ਤੇ ਜਿਹੜੇ ਇਹ ਖੇਰੂ ਖੇਰੂ ਹੋ ਰਹੇ, ਪਰ ਫਿਰ ਵੀ ਇਹ ਜਿਹੜਾ ਤਿਉਹਾਰ ਹੈ ਨਾ, ਇਹ ਪਵਿੱਤਰਤਾ ਦਾ ਤਿਉਹਾਰ ਹੈ, ਇਹ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖਦਾ। ਜਦੋਂ ਭੈਣਾਂ ਬਾਜ਼ਾਰਾਂ ਜਾਂਦੀਆਂ ਨਾ, ਤੇ ਉਹਨਾਂ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਖੁਸ਼ੀ ਹੁੰਦੀ ਵੀ ਅਸੀਂ ਆਪਣੇ ਮਾਇਆ ਵਧੀ ਆ ਲੋਕਾਂ ਦੀ ਜੇਬ ਵਿੱਚ।
ਹਾਂ ਬਿਲਕੁਲ,
ਕਹਿਣ ਤੋਂ ਭਾਵ ਇਹ ਆ ਵੀ ਤਿਉਂ ਤਿਉਂ ਟ੍ਰੈਂਡ ਵੀ ਚੇਂਜ ਹੋਇਆ। ਕਿਸੇ ਟਾਈਮ 'ਤੇ ਅਸੀਂ ਫੋਮ ਵਾਲੀਆਂ ਵੱਡੀਆਂ ਰੱਖੜੀਆਂ ਵੇਚਦੇ ਹੁੰਦੇ ਸੀ, ਜਿਹੜੀ 2 ਰੁਪਏ ਸੇਲ ਹੁੰਦੀ ਸੀ। ਅੱਜ ਗਾਹਕ ਆ ਕੇ 500 ਵਾਲੀ ਰੱਖੜੀ ਵੀ ਮੰਗਦਾ। ਉਹਦੇ 'ਚ ਇਹ ਹੈ ਵੀ ਜਿਉਂ ਜਿਉਂ ਲੋਕਾਂ ਦੇ ਕਮਰਸ਼ੀਅਲਾਈਜ਼ ਹੋਇਆ ਨਾ ਰੱਖੜੀ ਦਾ, ਤਿਉਂ ਤਿਉਂ ਇਹ ਚੀਜ਼ ਦੀ ਡਿਮਾਂਡ ਵਧੀ ਆ। ਕਿਸੇ ਵੇਲੇ ਫੋਮ ਦੀ ਰੱਖੜੀ ਸੀ ਤੇ ਅੱਜ ਲੋਕੀ ਸਟੋਨ ਦੀ ਰੱਖੜੀ ਮੰਗਦੇ ਨੇ। ਉਹ 'ਚ ਵੀ ਆ ਕੇ ਕਿਸੇ ਨੂੰ 200-250 ਵਾਲੀ ਤੇ ਕਿਸੇ ਨੂੰ 500 ਵਾਲੀ ਵੀ ਚਾਹੀਦੀ ਆ।
ਦੁਕਾਨਦਾਰ ਲਈ ਵੀ ਕੁਛ ਔਖਾ ਰਹਿੰਦਾ ਨਾ ਇਹ ਫਿਰ।
ਦੁਕਾਨਦਾਰ ਵਾਸਤੇ ਔਖਾ ਹੋਇਆ, ਦੁਕਾਨਦਾਰ ਵਾਸਤੇ ਮੁਸ਼ਕਲਾਂ ਪੇਸ਼ ਆਈਆਂ। ਉਹਦੇ 'ਚ ਇਹ ਆਇਆ ਵੀ ਪਹਿਲਾਂ ਜਿਵੇਂ 1-2 ਪੈਟਰਨ ਨਾਲ 10 ਪੈਟਰਨ ਨਾਲ ਚੱਲ ਜਾਂਦਾ ਸੀ, ਅੱਜ ਜੇ ਤੁਹਾਡੀ ਦੁਕਾਨ 'ਤੇ 250 ਡੱਬਾ ਪਿਆ ਨਾ, ਤੇ 250 ਡੱਬਾ ਹੀ ਵੱਖੋ ਵੱਖ ਪੈਟਰਨ ਦਾ, ਉਹਦੇ ਵਿੱਚ ਮੁਸ਼ਕਲਾਂ ਤੇ ਪੇਸ਼ ਆਈਆਂ।
ਤਸਵੀਰਾਂ 'ਚ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਦੀਆਂ ਰੱਖੜੀਆਂ ਜਿਹੜੀਆਂ ਅੱਜ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਅਵੇਲੇਬਲ ਨੇ ਔਰ ਵੱਖ-ਵੱਖ ਟ੍ਰੈਂਡ, ਜੇ ਲੋਕਾਂ ਦੀ ਮੰਗ ਆ ਤੇ ਦੁਕਾਨਦਾਰਾਂ ਵੱਲੋਂ ਵੀ ਉਸ ਮੰਗ ਨੂੰ ਪੂਰਾ ਕਰਨ ਲਈ ਪੂਰਾ ਜ਼ੋਰ ਲਗਾਇਆ ਜਾਂਦਾ ਔਰ ਵੱਖ-ਵੱਖ ਰੰਗਾਂ ਦੀ, ਵੱਖ-ਵੱਖ ਟ੍ਰੈਂਡਾਂ ਦੀਆਂ ਰੱਖੜੀਆਂ। ਔਰ ਜੇ ਗੱਲ ਕਰੀਏ ਇਸ ਤਿਉਹਾਰ ਦੀ ਤਾਂ ਸ਼ਾਇਦ ਇਹ ਪਵਿੱਤਰ ਤਿਉਹਾਰ ਹਰ ਸਾਲ ਭੈਣਾਂ ਉਡੀਕਦੀਆਂ ਨੇ ਔਰ ਵੀਰ ਵੀ ਉਡੀਕਦੇ ਨੇ ਔਰ ਇਸ ਦਿਨ ਨੂੰ ਮਨਾਉਣ ਲਈ ਹਰ ਕੋਈ ਉਤਸੁਕ ਹੈ।
ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।